ਸਤਿ ਸ਼੍ਰੀ ਅਕਾਲ, Grewal poultry king YouTube channel ਤੇ ਤੁਹਾਡਾ ਸਵਾਗਤ ਹੈ ਜੀ। ਦੇਸੀ ਚੂਚੇ ਆਪਣੇ ਕੋਲੇ ਹਰ ਨਸਲ ਦੇ ਮਿਲ ਜਾਂਦੇ ਨੇ, ਦਸ ਦਿਨ ਤੋਂ ਲੈ ਕੇ ਵੀਹ ਦਿਨ, ਤੀਹ ਦਿਨ, ਚਾਲੀ ਦਿਨ, ਪੰਜਾਹ ਦਿਨ ਆਂਡੇ ਦੇਣ ਵਾਲੀਆਂ ਮੁਰਗੀਆਂ ਤੱਕ ਆਪਣੇ ਕੋਲੋਂ ਮਿਲਣਗੇ ਜੀ। ਅਤੇ ਬਰੀਡ ਇੱਕ ਨੰਬਰ ਮਿਲੂਗੀ ਸਾਡੇ ਕੋਲੋਂ। ਅਤੇ ਬਾਕੀ ਬੱਕਰੇ ਅਤੇ ਮੁਰਗੇ ਦਾ ਅਚਾਰ ਆਪਣੇ ਕੋਲੋਂ ਮਿਲਦਾ, ਬੁਕਿੰਗ ਕਰਵਾ ਸਕਦੇ ਹੋ ਤੁਸੀਂ। ਅਤੇ ਇੱਕ ਬੇਨਤੀ ਹੈ, ਜਿਨ੍ਹਾਂ ਨੇ ਚਿਕਸ ਰੱਖਣੇ ਨੇ ਜਾਂ ਕੁਛ ਵੀ ਸ਼ੁਰੂ ਕਰਨਾ, ਮੁਰਗੀਆਂ ਵੱਡੀਆਂ ਖਰੀਦਣੀਆਂ ਨੇ, ਉਹ ਉਹਨਾਂ ਨੇ ਕੀ ਕਰਨਾ ਜੀ, ਉਹ ਜ਼ਿਆਦਾ ਬਰਡ ਨਾ, ਵੱਧ ਤੋਂ ਵੱਧ ਦੋ ਸੌ, ਤਿੰਨ ਸੌ, ਚਾਰ ਸੌ ਤੱਕ, ਪੰਜ ਸੌ ਤੱਕ ਰੱਖ ਲਓ। ਜਿਨ੍ਹਾਂ ਨੇ ਹਜ਼ਾਰ ਬਰਡ ਰੱਖਣ ਦੀ ਸੋਚਦੇ ਨੇ, ਉਹ ਚਾਰ ਸੌ ਰੱਖੋ, ਤਿੰਨ ਸੌ ਰੱਖੋ। ਜਿਹੜੇ ਦੋ ਹਜ਼ਾਰ ਸੋਚਦੇ ਨੇ, ਉਹ ਪੰਜ ਸੌ ਰੱਖੋ। ਜਿਹੜੇ ਪੰਜ ਸੌ ਕਹਿੰਦੇ ਨੇ, ਉਹ ਦੋ ਸੌ ਰੱਖੋ। ਇਸ ਤਰ੍ਹਾਂ ਰੱਖੋ, ਇੱਕ ਸਾਲ 'ਚ ਤੁਹਾਡੀ ਟ੍ਰੇਨਿੰਗ ਹੋ ਜੂ। ਉਸ ਤੋਂ ਬਾਅਦ ਤੁਸੀਂ ਜਿੰਨੇ ਮਰਜ਼ੀ ਬਰਡ ਰੱਖ ਲਿਓ, ਪਰ ਕਿਸੇ ਗਲਤ ਅਨਸਰ ਦੇ ਹੱਥੇ ਨਾ ਚੜ੍ਹੋ। ਬਾਕੀ ਵੀਡੀਓ ਦੇ ਵਿੱਚ ਆਪਾਂ ਵਿਸਥਾਰ ਨਾਲ ਦੇਖਾਂਗੇ, ਆਪਾਂ ਖੁਰਾਕ ਪਾਉਂਦੇ ਵੀ, ਆਪਣਾ ਘਰ-ਬਾਰ ਵੀ ਸਾਰਾ ਤੁਹਾਨੂੰ ਦੇ ਦੇਖੋਗੇ। ਕਿਸੇ ਨੂੰ ਵੀ ਚਿਕਸ ਚਾਹੀਦੇ ਨੇ, ਵੱਡੀਆਂ ਮੁਰਗੀਆਂ ਚਾਹੀਦੀਆਂ ਨੇ, ਦੇਸੀ ਬੱਕਰੇ ਮੁਰਗੇ ਦਾ ਚੁੱਲ੍ਹੇ 'ਤੇ ਤਿਆਰ, ਸਰ੍ਹੋਂ ਦੇ ਤੇਲ 'ਚ ਤਿਆਰ ਕੀਤਾ ਹੋਇਆ ਅਚਾਰ ਚਾਹੀਦਾ, ਤਾਜ਼ਾ ਤਿਆਰ ਕਰਕੇ ਦਿੰਦੇ ਹਾਂ ਜੀ, ਨਾਲ ਦੀ ਨਾਲ ਔਡਰ 'ਤੇ। ਅਤੇ ਆਪਾਂ ਜੀ ਹੁਣ ਪਾ ਰਹੇ ਹਾਂ ਮੁਰਗੀਆਂ ਨੂੰ ਫੀਡ, ਅਤੇ ਇਹ ਨਵਾਂ ਗੱਟਾ ਆਪਾਂ ਖੋਲ੍ਹ ਰਹੇ ਹਾਂ ਇਹਨੂੰ ਅਤੇ ਇਹ ਪਾ ਰਹੇ ਹਾਂ। ਪਰ ਖੁਰਾਕ ਇੱਕ ਬੇਨਤੀ ਕਰਦਾ ਮੈਂ ਵੀ, ਇਸੇ ਕਰਕੇ ਮੈਂ ਕਹਿਣਾ ਹੁੰਦਾ ਵੀ ਥੋੜ੍ਹੇ ਬਰਡ ਰੱਖੋ। ਇਹ ਪੱਥਰ ਹੈ ਜੀ, ਪੱਥਰ ਥੋੜ੍ਹਾ ਇਹਨਾਂ ਨੂੰ ਦੋ ਕਿੱਲੋ, ਦੋ ਕਿੱਲੋ ਅੰਦਰ ਰੱਖਾਂਗੇ ਪੱਥਰ। ਅਤੇ ਗੱਟਾ ਖੋਲ੍ਹ ਲਿਆ ਮੈਂ ਫੀਡ ਦਾ ਅਤੇ ਆਹ ਪੱਥਰ ਦਿਖਾਉਣਾ ਤੁਹਾਨੂੰ। ਪੱਥਰ ਪਾਉਣਾ ਬਹੁਤ ਜ਼ਰੂਰੀ ਹੈ। ਜਦੋਂ ਤੁਹਾਡੇ ਬਰਡ ਤਿੰਨ ਕੁ ਮਹੀਨੇ ਦੇ ਹੋ ਜਾਂਦੇ ਨੇ ਤਾਂ ਇਹਨਾਂ ਨੂੰ ਤੁਸੀਂ ਪੱਥਰ ਪਾ ਦਿਆ ਕਰੋ ਨਾਲ, ਕਿਉਂਕਿ ਆਂਡੇ ਦਾ ਜਿਹੜਾ ਸਿਲਕਾ ਬਣਨਾ ਉਹ ਪੱਥਰ ਨਾਲ ਹੀ ਬਣਨਾ। ਅਤੇ ਹੁਣ ਤੂੰ ਇਹ ਗੱਟ। ਅਤੇ ਬਾਕੀ ਮੈਂ ਗੱਲ ਕਰਦਾ ਸੀ, ਇੱਕ ਮਹੀਨੇ ਦੇ ਚਿਕਸ ਜਦੋਂ ਆਪਾਂ, ਮੈਂ ਤਾਂ ਕਹਿਣਾ ਹੁੰਦਾ ਵੀ ਥੋੜ੍ਹੇ ਬਰਡ ਸ਼ੁਰੂ ਕਰ ਲਓ ਵੀ ਸੌ, ਦੋ ਸੌ, ਤਿੰਨ ਸੌ ਤੱਕ, ਕਿਉਂਕਿ ਖੁਰਾਕ ਇਹਨਾਂ ਨੂੰ ਪਾਉਣੀ ਜ਼ਰੂਰੀ ਹੈ। ਖੁਰਾਕ ਤੋਂ ਬਿਨਾਂ ਆਪਾਂ ਰੱਖ ਨਹੀਂ ਸਕਦੇ। ਕਈ ਹੁਣ ਮੈਨੂੰ ਫੋਨ ਆਏ ਨੇ ਸੱਜਣ ਮਿੱਤਰਾਂ ਦੇ ਅਤੇ ਕਿ ਸਾਡੇ ਕੋਲ ਇਹ ਬਰਡ ਨੇ ਜੀ, ਕੀ ਕਰੀਏ ਹੁਣ, ਖੁਰਾਕ ਹੀ ਅਸੀਂ ਪਾਉਂਦੇ ਹਾਂ, ਬਹੁਤ ਜ਼ਿਆਦਾ ਖੁਰਾਕ ਖਾਂਦੇ ਨੇ, ਆਪਸ ਵਿੱਚ ਖੰਭ ਭੁੱਖੇ ਰਹਿੰਦੇ ਨੇ ਤਾਂ ਆਪਸ ਵਿੱਚ ਲੜਦੇ ਨੇ, ਇੱਕ ਦੂਜੇ ਨੂੰ ਖਾਂਦੇ ਨੇ। ਠੀਕ ਹੈ ਜੀ, ਲੰਡੇ ਕਰੇ ਪਏ ਨੇ ਉਹ। ਅਤੇ ਤਾਂ ਕਰਕੇ ਹੈ ਵੀ ਤੁਸੀਂ ਨਾ ਜਿੰਨਾ ਕੁ ਆਪਾਂ ਪਹਿਲਾਂ ਪ੍ਰੈਕਟੀਕਲ ਹੀ ਹੁੰਦਾ ਵੀ ਥੋੜ੍ਹੇ ਰੱਖ ਕੇ ਬਰਡ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਕਿੰਨੇ ਕੁ ਇਹਨਾਂ ਨੇ ਖੁਰਾਕ ਖਾਣੀ ਹੈ, ਕਿੰਨਾ ਕੁ ਇਹਨਾਂ ਨੇ ਆਪਾਂ ਨੂੰ ਪ੍ਰੋਫਿਟ ਦੇਣਾ ਅਤੇ ਤਾਂ ਕਿ ਵੱਡੇ ਨੁਕਸਾਨ ਤੋਂ ਬਚ ਸਕੀਏ। ਇਸ ਕਰਕੇ ਮੈਂ ਤੁਹਾਨੂੰ ਸਾਰੀਆਂ ਇਹ ਸੱਚੀਆਂ ਗੱਲਾਂ ਹੀ ਦੱਸਦਾ ਹੁੰਦਾ। ਅਤੇ ਚੈਨਲ ਨੂੰ ਸਬਸਕ੍ਰਾਈਬ ਮੇਰੇ ਵੀਰ ਕਰ ਲਿਆ ਕਰੋ, ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ। ਅਤੇ ਹੁਣ ਆਪਾਂ ਉਹਨਾਂ ਨੂੰ ਖੁਰਾਕ ਪਾਉਣੀ ਹੈ ਬਰਡ ਨੂੰ। ਇਹ ਆਪਾਂ ਘਰ ਹੈ ਆਪਣਾ, ਪਿੰਡ ਹੇੜੀ ਕੇ ਹੈ ਮੇਰਾ, ਤਹਿਸੀਲ ਧੂਰੀ, ਜ਼ਿਲ੍ਹਾ ਸੰਗਰੂਰ ਹੈ ਜੀ। ਅਤੇ ਪੱਥਰ ਆਪਾਂ ਧਰ ਲਿਆ ਨਾਲ ਹੀ ਅਤੇ ਆਪਾਂ ਸ਼ੈੱਡ ਦੇ ਵਿੱਚ ਐਂਟਰ ਹੋਏ ਹਾਂ ਹੁਣ।
ਅੰਦਰ ਰੱਖਤੀ ਅਤੇ ਆ ਉਹਨਾਂ ਨੂੰ ਲਾਗੇ ਪਾਉਣ ਆਪਾਂ ਖੁਰਾਕ, ਠੀਕ ਹੈ ਜੀ। ਅਤੇ ਦੇਖੋ, ਨਾਲੇ ਮੈਂ ਇਹਨਾਂ ਨੂੰ ਰਜਾ ਕੇ ਰੱਖਦਾ, ਫੇਰ ਵੀ ਪੈਂਦੇ ਨੇ ਟੁੱਟ ਕੇ, ਹਾਂਜੀ। ਅਤੇ ਬਾਕੀ ਆਪਾਂ ਅੱਜ ਖੁੱਲ੍ਹੀਆਂ ਗੱਲਾਂ ਬਾਤਾਂ ਕਰਾਂਗੇ ਅਤੇ ਪੱਥਰ ਪਾਉਣ ਦਾ ਮਹੱਤਵ ਦੱਸਾਂਗੇ, ਖੁਰਾਕ ਬਾਰੇ ਅਤੇ ਹੋਰ ਗੱਲਬਾਤ ਕਰਾਂਗੇ ਅਤੇ ਗਰੋਥ ਬਾਰੇ ਗੱਲਬਾਤ ਕਰਾਂਗੇ, ਠੀਕ ਹੈ ਜੀ। ਪੱਥਰ ਹੈ, ਪੱਥਰ ਦੀ ਆਪਾਂ ਲਿਫਾਫੇ ਨੂੰ ਹੀ ਗੰਠ ਮਾਰ ਕੇ ਆਪਾਂ ਰੱਖ ਦਿਆਂਗੇ। ਥੋੜ੍ਹਾ ਜਿਹਾ ਕੱਟ ਲਾ ਕੇ ਇਹਨੂੰ ਇੱਥੇ ਰੱਖਤਾ। ਇਹਨਾਂ ਦੇ ਵਿੱਚ ਗੱਟਾ ਵੀ ਰੱਖ ਸਕਦੇ ਹੋ ਪੱਥਰ ਦਾ ਤੁਸੀਂ, ਠੀਕ ਹੈ ਜੀ। ਉਹਨੂੰ ਰ ਗੱਟੇ ਨੂੰ ਰੱਖ ਸਕਦੇ ਹੋ ਇੱਕ ਪਾਸਿਓਂ ਕੱਟ ਕੇ, ਵੀਹ ਕਿੱਲੋ ਦਾ ਹੁੰਦਾ ਉਹ, ਅਤੇ ਉਹਨੂੰ ਗੱਟੇ ਨੂੰ ਇੱਕ ਬਲੇਡ ਮਾਰ ਕੇ ਦੋ ਥਾਵਾਂ 'ਤੇ, ਤਿੰਨ ਥਾਵਾਂ 'ਤੇ, ਇਹਨਾਂ ਨੇ ਜਿੰਨੀ ਲੋੜ ਆਪੇ ਪੱਥਰ ਖਾ ਲੈਣਾ। ਪੱਥਰ ਖਾ ਕੇ ਇਹਨਾਂ ਦਾ ਸਿਲਕਾ ਬਣਦਾ ਆਂਡੇ ਦਾ। ਇਹ ਤਾਂ ਜ਼ਰੂਰੀ ਹੈ ਜੀ ਪੱਥਰ ਪਾਉਣਾ ਇਹਨਾਂ ਨੂੰ, ਠੀਕ ਹੈ ਨਾ। ਅਤੇ ਪੱਥਰ ਪਾਇਆ ਕਰੋ ਸਾਰੇ, ਜਦੋਂ ਦੋ ਤਿੰਨ ਮਹੀਨੇ, ਤਿੰਨ ਢਾਈ ਤਿੰਨ ਮਹੀਨਿਆਂ ਦੇ ਚੂਚੇ ਹੋ ਜਾਂਦੇ ਨੇ, ਅਤੇ ਇਹਨਾਂ ਨੂੰ ਪੱਥਰ ਪਾਉਣਾ ਬਹੁਤ ਅਹਿਮ ਹੈ। ਅਤੇ ਬਾਕੀ ਕੈਲਸ਼ੀਅਮ ਖੁੱਲ੍ਹੀ ਪਾਇਆ ਕਰੋ ਇਹਨਾਂ ਨੂੰ ਦਸ ਦਿਨ ਬਾਅਦ, ਸੌ ਚੂਚੇ ਨੂੰ ਪੰਜਾਹ ਐਮ ਐਲ, ਜਦੋਂ ਵੱਡੇ ਹੋ ਜਾਂਦੇ ਨੇ ਪੰਜਾਹ ਸੱਠ ਐਮ ਐਲ ਦੋ ਮਹੀਨੇ ਤੋਂ ਉੱਪਰ ਦਿਆਂ ਨੂੰ ਪਾਇਆ ਕਰੋ ਕੈਲਸ਼ੀਅਮ। ਤਾਂ ਕਰਕੇ ਮੈਂ ਤੁਹਾਨੂੰ ਇਹ ਸੂ ਇਹ ਗੱਲਾਂ ਤੁਹਾਨੂੰ ਨਹੀਂ ਕੋਈ ਵੀ ਦੱਸ ਰਿਹਾ, ਨਾ ਕੋਈ ਦੱਸੇ, ਅਤੇ ਮੈਂ ਇਸ ਕਰਕੇ ਤੁਹਾਨੂੰ ਇਹ ਹੈ ਵੀ ਜੇ ਰੱਖੇ ਹੋਏ ਬਰਡ ਨੇ ਉਹਨਾਂ ਨੂੰ ਕੋਈ ਦਿੱਕਤ ਨਾ ਆਵੇ ਮੇਰੇ ਵੀਰਾਂ ਨੂੰ, ਠੀਕ ਹੈ ਨਾ। ਮੈਂ ਤਾਂ ਕਰਕੇ ਤੁਹਾਨੂੰ ਇਹ ਜਾਣਕਾਰੀਆਂ ਦਿੰਦਾ। ਹੁਣ ਆਪਾਂ ਦੂਜੇ ਜਿਹੜੇ ਛੋਟੇ ਚੂਚੇ ਨੇ ਉਹਨਾਂ ਨੂੰ ਖੁਰਾਕ ਪਾਵਾਂਗੇ। ਬਾਕੀ ਆਪਾਂ ਚੂਚੇ ਸੇਲ ਕਰਦੇ ਹਾਂ, ਜਿਨ੍ਹਾਂ ਨੂੰ ਚਾਹੀਦੇ ਨੇ ਮਿਲਦੇ ਨੇ, ਹਰ ਨਸਲ ਦੇ ਹਰ ਬਰੀਡ ਮਿਲਦੀ ਹੈ ਸਾਡੇ ਕੋਲੋਂ, ਅਤੇ ਬੱਕਰੇ ਮੁਰਗੇ ਦਾ ਅਚਾਰ ਮਿਲਦਾ, ਉਹ ਤੁਸੀਂ ਲੈ ਸਕਦੇ ਹੋ।
ਉਹ ਫੋਨ ਆ ਗਿਆ ਸੀ ਵੀਰੇ ਵਿੱਚ, ਅਤੇ ਕੋਸ਼ਿਸ਼ ਕਰਾਂਗੇ ਉਹਨਾਂ ਕੱਟਣ ਦੀ ਆਪਾਂ।
ਅਤੇ ਬਾਕੀ ਚਲੋ ਆਪਾਂ ਹੁਣ ਦੇਖਦੇ ਹਾਂ ਜੀ।
ਬਾਈ ਸੀਗਾ ਬਠਿੰਡੇ ਤੋਂ, ਆਪਣਾ ਸਬਸਕ੍ਰਾਈਬਰ ਹੈ ਅਤੇ ਬਹੁਤ ਮਦਦ ਕਰਦਾ ਬਾਈ ਦੀ ਦੇ ਵੀ ਚੂਚੇ ਰੱਖੇ ਹੋਏ ਨੇ, ਅਤੇ ਉਹ ਕਹਿੰਦਾ ਸੀ, ਕਹਿੰਦਾ ਵੀ ਸਾਨੂੰ ਚੈਨਲ ਦਾ ਦੁੱਖ ਹੋਇਆ ਅਤੇ ਵੀ ਅਸੀਂ ਤੁਹਾਡੇ ਨਾਲ ਆ, ਤੁਸੀਂ ਸ਼ੁਰੂ ਕਰੋ ਦੁਬਾਰਾ।
ਸਤਿ ਸ੍ਰੀ ਅਕਾਲ ਜੀ।
ਆਪਾਂ ਦੁਬਾਰਾ ਕਰ ਵੀ ਲਿਆ ਸ਼ੁਰੂ। ਅਤੇ ਸਾਰੇ ਵੀਰ ਜਿੰਨੇ ਵੀ ਪਹਿਲਾਂ ਜੁੜੇ ਹੋਏ ਸੀ, ਉਹ ਦੁਬਾਰਾ ਸਬਸਕ੍ਰਾਈਬ ਕਰ ਲਓ ਚੈਨਲ ਨੂੰ। ਅਤੇ ਪੱਥਰ ਆਪਾਂ ਪਾਇਆ ਅੱਜ ਛੋ ਵੱਡੀਆਂ ਮੁਰਗੀਆਂ ਨੂੰ, ਜਿਹੜੀਆਂ ਤਿੰਨ ਕੁ ਮਹੀਨਿਆਂ ਦੇ ਨੇੜੇ ਤੇੜੇ ਨੇ। ਅਤੇ ਇੱਕ ਬੇਨਤੀ ਹੋਰ ਹੈ, ਜਦੋਂ ਇਹ ਤੁਹਾਡੇ ਦੋ ਮਹੀਨੇ ਤੋਂ ਉੱਪਰ ਚੂਚੇ ਹੋ ਜਾਂਦੇ ਨੇ, ਜਿਹੜੇ ਪਹਿਲਾਂ ਦੇ ਨੇ, ਜਿਨ੍ਹਾਂ ਦੇ ਦੋ ਤਿੰਨ ਮਹੀਨਿਆਂ ਦੇ ਨੇ, ਉਹ ਥੋੜ੍ਹੀ ਜਿਹੀ ਖੁਰਾਕ ਹੁਣ ਮਿਣਕੇ ਜਿਹੀ ਪਾਓ, ਸੱਤਰ ਕੁ ਗ੍ਰਾਮ ਖੁਰਾਕ ਪਾ ਦਿਆ ਕਰੋ ਇਹਨਾਂ ਨੂੰ ਦੋ ਮਹੀਨੇ ਤਿੰਨ ਮਹੀਨੇ ਵਾਲਿਆਂ ਨੂੰ। ਅਤੇ ਕਿਉਂਕਿ ਆਂਡੇ ਹਲੇ ਆਪਾਂ ਨਹੀਂ ਲੈਣੇ ਇਹਨਾਂ ਤੋਂ। ਇੱਕ ਬੇਨਤੀ ਹੈ ਵੀ ਪੱਥਰ ਜ਼ਰੂਰ ਪਾਓ, ਪੱਥਰ ਪਾਉਣਾ ਜ਼ਰੂਰੀ ਹੈ ਤਿੰਨ ਕੁ ਮਹੀਨੇ ਦੇ ਬੱਚੇ ਨੂੰ।
ਪੱਥਰ ਜਿਵੇਂ ਆਪਾਂ ਰੱਖਿਆ, ਤੁਹਾਨੂੰ ਦਿਖਾਇਆ ਵੀ ਹੈ ਵੀਡੀਓ 'ਚ, ਉਸ ਹਿਸਾਬ ਨਾਲ ਪੱਥਰ ਇੱਕ ਪਾਸੇ ਰੱਖ ਦਿਓ। ਵੈਸੇ ਤਾਂ ਗੱਟਾ ਲੈ ਲਓ, ਦੋ ਕੁ ਸੌ ਦਾ ਆ ਜਾਂਦਾ। ਉਹ ਗੱਟੇ ਨੂੰ ਇੱਕ ਪਾਸੇ ਕੱਟ ਲਾ ਕੇ ਰੱਖ ਦਿਓ, ਉੱਥੋਂ ਜਿੰਨੀ ਲੋੜ ਹੈ ਖਾ ਜਿਆ ਕਰਨਗੇ। ਠੀਕ ਹੈ ਜੀ। ਅਤੇ ਇਸ ਹਿਸਾਬ ਨਾਲ ਬਾਕੀ ਰੋਟੀਆਂ ਚੂਰ ਕੇ ਪਾਓ ਇਹਨਾਂ ਨੂੰ। ਲੱਸੀ ਦੇ ਵਿੱਚ ਨਾ ਰੋਟੀ ਚੂਰ ਕੇ ਘੰਟਾ ਅੱਧੇ ਘੰਟੇ 'ਚ ਭਿੱਜ ਜਾਂਦੀਆਂ ਨੇ ਉਹ, ਉਹ ਪਾ ਦਿਆ ਕਰੋ। ਉਹ ਜਿਹੜੇ ਫੀਡਰ ਨੇ ਉਹਨਾਂ ਦਾ ਉੱਪਰੋਂ ਉਹ ਚਿੱਟਾ ਜਿਹਾ ਢ ਪਾਰਟ ਚੱਕ ਕੇ ਇਕੱਲਾ ਰੱਖ ਕੇ ਉਹ 'ਚ ਪਾ ਦਿਆ ਕਰੋ, ਬਾਅਦ 'ਚ ਧੋ ਕੇ ਦੁਬਾਰਾ ਸੁਕਾ ਕੇ ਰੱਖ ਦਿਓ। ਅਤੇ ਹੋਰ ਹਰਾ ਚਾਰਾ ਪਾਓ ਵੱਧ ਤੋਂ ਵੱਧ ਇਹਨਾਂ ਨੂੰ ਹਫ਼ਤੇ 'ਚ ਦੋ ਤਿੰਨ ਦਿਨ। ਠੀਕ ਹੈ ਜੀ। ਇਹ ਚੀਜ਼ਾਂ ਪਾਓ, ਬਹੁਤ ਵਧੀਆ ਹੋ ਜਾਣੇ ਆ ਤੁਹਾਡੇ ਚਿਕਸ ਬਰਡ। ਜਿੰਨਾ ਵੀ ਵੀ ਰੱਖਦੇ ਹੋ, ਆਪਾਂ ਮਦਦ ਕਰਾਂਗੇ ਵੱਧ ਤੋਂ ਵੱਧ ਬਾਈ ਜੀ, ਅਤੇ ਤੁਸੀਂ ਜ਼ਰੂਰ ਮਦਦ। ਜੇ ਇੱਕ ਬੰਦਾ ਪੰਜ ਸੱਤ ਸੱਤ ਅੱਗੇ ਸ਼ੇਅਰ ਕਰੇ ਵੀਡੀਓ, ਪੰਜ ਸੱਤ ਸਬਸਕ੍ਰਾਈਬਰ ਦੱਸ ਕੇ ਵਧਾਵੇ, ਆਪਣੇ ਅੱਗੇ ਵਾਲੀ ਲਾਈਨ 'ਤੇ ਆ ਜਾਂਗੇ ਆਪਾਂ। ਦੁੱਖ ਬਹੁਤ ਹੋਇਆ ਕਿਉਂਕਿ ਸਿਰੇ ਵਾਲੀ ਪੌੜੀ ਤੋਂ ਆਪਾਂ ਸੱਤ ਦੇ ਉੱਪਰ ਪੈਰ ਰੱਖਦੇ ਰੱਖਦੇ ਪਹਿਲੀ ਪੌੜੀ 'ਤੇ ਆ ਦੁਬਾਰਾ ਆ ਜਾਈਏ ਤਾਂ ਬਹੁਤ ਦੁੱਖ ਹੁੰਦਾ। ਅਤੇ ਮੈਨੂੰ ਪਤਾ ਮੈਂ ਕਿਵੇਂ ਦੁਬਾਰਾ ਸ਼ੁਰੂ ਕਰਿਆ, ਕਿਉਂਕਿ ਹਾਲੇ ਵੀ ਕਦੇ ਕਦੇ ਦਸ ਦਸ ਦਿਨ ਦਾ ਗੈਪ ਪੈ ਜਾਂਦਾ। ਪਰ ਹੁਣ ਕੋਸ਼ਿਸ਼ ਕਰਾਂਗੇ, ਹੁਣ ਲਗਾਤਾਰ ਪਾਵਾਂਗੇ ਵੀਡੀਓ। ਜਿੰਨਾ ਵੀ ਬਰਡ ਕਿਸੇ ਦਿੱਕਤ 'ਚ ਨੇ, ਉਹ ਮੈਨੂੰ ਦੱਸ ਦਿਆ ਕਰੋ, ਆਪਾਂ ਉਸ ਵਿਸ਼ੇ 'ਤੇ ਵੀ ਵੀਡੀਓ ਪਾ ਦਿਆ ਕਰੀਏ। ਠੀਕ ਹੈ ਜੀ। ਹੁਣ ਸੀ ਆਰ ਡੀ ਦਾ ਥੋੜ੍ਹਾ ਜਿਹਾ ਚੱਲ ਹੋ ਜਾਂਦਾ ਬਰਡ ਨੂੰ, ਮੋ ਟੈਂਪਰੇਚਰ ਘੱਟ ਜਾਂਦਾ, ਇਹ ਚੀਜ਼ਾਂ ਤੋਂ ਬਚਾਅ ਰੱਖੋ। ਰਾਤ ਨੂੰ ਭਾਵੇਂ ਪਰਦੇ ਸਿੱਟ ਦਿਆ ਕਰੋ ਤੁਸੀਂ, ਥੋੜ੍ਹਾ ਜਿਹਾ ਰੱਖ ਦਿਆ ਕਰੋ ਨੰਗਾ ਹਵਾ ਪੈਣ ਨੂੰ। ਅਤੇ ਬਾਕੀ ਜਿਨ੍ਹਾਂ ਦੇ ਬਰਡ ਮਹੀਨੇ ਕੁ ਦੇ ਨੇ, ਉਹ ਤਾਂ ਰਾਤ ਨੂੰ ਡਾਊਨ ਕਰ ਦਿਆ ਕਰੋ, ਠੰਡਾ ਹੋ ਜਾਂਦਾ ਮੌਸਮ। ਅਤੇ ਇਹ ਗੱਲਾਂ ਦਾ ਖਿਆਲ ਰੱਖੋ, ਗਿੱਲਾ ਨਾ ਹੋਣ ਦਿਓ ਬਿਲਕੁਲ ਹੀ। ਜੇ ਗਿੱਲਾ ਹੋ ਜਾਂਦਾ ਤਾਂ ਫਿਰ ਕੀ ਹੁੰਦਾ? ਗਿੱਲਾ ਹੋਣ ਨਾਲ ਉੱਲੀ ਰੋਗ ਹੁੰਦਾ, ਉੱਲੀ ਤੋਂ ਅੱਗੇ ਨਮੂ ਇਹਨਾਂ ਨੂੰ ਹੋਰ ਦਿੱਕਤਾਂ ਆਉਂਦੀਆਂ ਨੇ। ਠੀਕ ਹੈ ਜੀ। ਜੇ ਤੁਹਾਡੇ ਚਿਕਸ ਗਰਦਨ ਉੱਪਰ ਨੂੰ ਕਰਕੇ ਉੱਚੀ ਐਂ ਲੰਬੀ ਕਰ ਲਈ, ਕਦੇ ਥੱਲੇ ਨੂੰ ਕਰ ਲਈ, ਸਾਹ ਲੈਂਦੇ ਨੇ ਤਾਂ ਬਰੂਡਰ ਨਮੂਨੀਆ ਹੋ ਜਾਂਦਾ ਹੈ। ਉਹ ਤੋਂ ਬਚਾਉਣਾ ਹੈ। ਉੱਲੀ ਵਾਲੀ ਕੋਈ ਵੀ ਇਹਨਾਂ ਨੂੰ ਗਿੱਲਾ ਸਿੱਲਾ ਨਹੀਂ ਹੋਣਾ ਚਾਹੀਦਾ, ਕੁਛ ਨਹੀਂ ਦੇਣਾ। ਉਹਦੇ ਲਈ ਆਪਾਂ ਜੇ ਕਿਸੇ ਨੂੰ ਹੋਊ ਉਸ ਹਿਸਾਬ ਨਾਲ ਦਵਾਈ ਦੱਸ ਦਿਆਂਗੇ, ਕੋਈ ਗੱਲ ਨਹੀਂ। ਤੁਸੀਂ ਬੇਫਿਕਰ ਹੋ ਕੇ ਕੰਮ ਸ਼ੁਰੂ ਕਰੋ, ਮੈਂ ਤੁਹਾਡੇ ਨਾਲ ਹਾਂ। ਅਤੇ ਆਪਣੇ ਚਿਕਸ ਦੇਖੋ, ਇਹ ਹੈਗੇ ਨੇ ਪੰਤਾਲੀ, ਚਾਲੀ ਪੰਤਾਲੀ ਦਿਨਾਂ ਦੇ, ਅਤੇ ਇਹਨਾਂ ਕਿਸੇ ਨੂੰ ਵੀ ਚਾਹੀਦੇ ਨੇ ਸਾਡੇ ਕੋਲੋਂ ਮਿਲ ਜਾਣਗੇ। ਅਤੇ ਵੱਡੀਆਂ ਮੁਰਗੀਆਂ ਵੀ ਦਸ ਦਿਨ ਦੇ, ਪੰਦਰਾਂ ਦਿਨ ਦੇ, ਜੋ ਵੀ ਚੂਚੇ ਚਾਹੀਦੇ ਨੇ ਮਿਲ ਜਾਣਗੇ ਜੀ ਤੁਹਾਨੂੰ। ਅਤੇ ਇੱਕ ਮੈਂ ਹੋਰ ਦੱਸ ਦਿੰਦਾ, ਸਾਡੇ ਕੋਲ ਇਹ ਜਦੋਂ ਚੂਚੇ ਹੁੰਦੇ ਨੇ ਘੱਟੋ ਘੱਟ ਥਾਂ ਭੀੜਾ ਹੀ ਹੁੰਦਾ, ਕਿਉਂਕਿ ਇਹ ਦੋ ਦੋ ਹਜ਼ਾਰ ਕੁਆਂਟਿਟੀ 'ਚ ਚਿਕਸ ਹੁੰਦੇ ਨੇ ਸਾਡੇ ਕੋਲੇ। ਅਤੇ ਜਦੋਂ ਇਹ ਤੁਹਾਡੇ ਕੋਲੇ ਆ ਜਾਂਦੇ ਨੇ ਫਿਰ ਇੱਕਦਮ ਗਰੋਥ ਕਰਦੇ ਨੇ। ਠੀਕ ਹੈ। ਕਈ ਵੀਰ ਕਹਿੰਦੇ ਨੇ ਵੇਟ ਕਿੰਨਾ ਹੈ ਜੀ ਵੇਟ? ਇਹ ਵੇਟ ਦੇ ਹਿਸਾਬ ਨਾਲ ਨਹੀਂ, ਦਿਨਾਂ ਦਾ ਹਿਸਾਬ ਜ਼ਰੂਰੀ ਹੈ। ਇਹਨਾਂ ਨੇ ਸਾਢੇ ਚਾਰ ਮਹੀਨਿਆਂ 'ਤੇ ਆ ਕੇ ਆਂਡੇ ਸ਼ੁਰੂ ਕਰ ਹੀ ਦੇਣੇ ਨੇ। ਜਿਹੜੀ ਵਧੀਆ ਬਰੀਡ ਹੁੰਦੀ ਆ, ਉਹ ਬਰੀਡ ਦਾ ਵੇਟ ਜ਼ਿਆਦਾ ਨਹੀਂ ਹੁੰਦਾ।
ਠੀਕ ਹੈ, ਇਹਨਾਂ ਗੱਲਾਂ ਦਾ ਧਿਆਨ ਰੱਖੋ। ਐਵੇਂ ਤੁਸੀਂ ਕਿਸੇ ਦੇ ਮਗਰ ਲੱਗ ਕੇ ਵੀ ਵੇਟ ਵੱਧ ਜੀ, ਇਹ ਵੱਧ, ਉਹ ਚੀਜ਼ ਨਾ ਚਿਕਸ ਖਰੀਦਿਆ ਕਰੋ ਮੇਰੇ ਵੀਰੋ। ਕੋਈ ਗਲਤੀ ਹੋਵੇ ਤਾਂ ਮਾਫ ਕਰਨਾ। ਅਤੇ ਦੇਖੋ ਆਪਣੇ ਇਹ ਬਰਡ ਆ ਬਲੈਕ ਐਸਟਰਲੋਪ ਵਿੱਚ ਆਰ I R ਵੀ ਨੇ ਅਤੇ ਵਿੱਚ ਇਹਨਾਂ ਦੇ ਵੱਡੀਆਂ ਅੰਡੇ ਦੇਣ ਵਾਲੀਆਂ ਕੁਛ ਮੁਰਗੀਆਂ ਨੇ। ਅਤੇ ਤੁਸੀਂ ਸ਼ੌਂਕ ਨਾਲ ਪਾਲੋ ਇਹਨਾਂ ਨੂੰ, ਖੁਰਾਕ ਦਾ ਪੂਰਾ ਧਿਆਨ ਰੱਖੋ। ਖੁਰਾਕ ਜੇ ਕਈ ਵਾਰੀ ਇਹ ਭੁੱਖਮਰੀ ਦਾ ਸ਼ਿਕਾਰ ਵੀ ਹੋ ਜਾਂਦੇ ਨੇ, ਜਦੋਂ ਕਈ ਵਾਰ ਬੰਦੇ ਪਾਉਣਾ ਤਾਂ ਉਹਨਾਂ ਨੂੰ ਚਾਹੀਦਾ ਹੁੰਦਾ ਦੋ ਕੁ ਸੌ ਚੂਚਾ ਅਤੇ ਪਾ ਲੈਂਦੇ ਨੇ ਹਜ਼ਾਰ ਤੱਕ, ਉਹ ਗਲਤ ਅਨਸਰਾਂ ਦੀ ਭੇਂਟ ਚੜ੍ਹ ਜਾਂਦੇ ਨੇ। ਗਲਤ ਅਨਸਰ ਇੱਥੇ ਸਮਾਜ ਦੇ ਵਿੱਚ ਬਹੁਤ ਨੇ ਜਿਨ੍ਹਾਂ ਨੂੰ ਪੈਸੇ ਤੱਕ ਹੀ ਮਤਲਬ ਹੈ। ਠੀਕ ਹੈ ਜੀ, ਉਹ ਗੱਲਾਂ ਬਹੁਤ ਵੱਡੀਆਂ ਵੱਡੀਆਂ ਕਰਦੇ ਨੇ ਵੀ ਇੱਦਾਂ ਇੱਦਾਂ, ਉਹ ਤੁਹਾਨੂੰ ਮਸੀਹਾ ਲੱਗਦੇ ਨੇ, ਜਦੋਂ ਉਹ ਮਸੀਹੇ ਤੁਹਾਨੂੰ ਰਗੜ ਕੇ ਰੱਖ ਦਿੰਦੇ ਨੇ। ਫਿਰ ਤੁਹਾਡੇ ਤੋਂ ਬਾਈ ਜੀ ਖੁਰਾਕ ਕਿੰਨੀ ਕੁ ਪਾ ਲਓਗੇ? ਪੈਸਾ ਬਹੁਤ ਲੱਗਦਾ ਯਾਰ, ਮੈਂ ਮੇਰੇ ਮੈਂ ਨਹੀਂ ਪਾ ਸਕਦਾ, ਗੁੰਜਾਇਸ਼ ਤੋਂ ਵੱਧ ਨਹੀਂ ਆਪਾਂ ਨੂੰ ਕਰਨਾ ਚਾਹੀਦਾ ਇਹ ਕੰਮ। ਚਲੋ ਅਸੀਂ ਤਾਂ ਸੇਲ ਪਰਚੇਜ ਹੈ, ਆਪਾਂ ਅਸੀਂ ਤਾਂ ਕੱਢ ਦੇਣੇ ਆ ਚਿਕਸ। ਤੁਸੀਂ ਇੱਕ ਹਜ਼ਾਰ ਚੂਚਾ ਕਿੱਥੇ ਵੇਚੋਗੇ? ਫਿਰ ਤੁਹਾਨੂੰ ਤੁਹਾਡੀ ਲੁੱਟ ਖਸੁੱਟ ਅਗਲਾ ਉੱਥੇ ਵੀ ਕਰੂਗਾ ਬਈ ਘੱਟ ਤੋਂ ਘੱਟ ਖਰੀਦਣ ਦੀ। ਇਹ ਚਾਲਾਂ ਨੇ, ਇਹਨਾਂ ਤੋਂ ਬਚ ਜਾਓ ਤੁਸੀਂ। ਮੇਰੀਆਂ ਜਿਹੜੀ ਵੀਡੀਓ 'ਚ ਮੈਂ ਤੁਹਾਨੂੰ ਕਹਿਣਾ, ਮੈਂ ਸੱਚ ਬੋਲਦਾ ਹੁੰਦਾ। ਜਦੋਂ ਤੁਸੀਂ ਮੈਨੂੰ ਫੋਨ ਕਰਦੇ, ਮੈਂ ਉੱਥੇ ਵੀ ਤੁਹਾਨੂੰ ਉਹੀ ਗੱਲ ਕਹਿਣਾ ਸੱਚੀ ਹੋਈ। ਠੀਕ ਹੈ ਜੀ, ਅਤੇ ਕਦੋਂ ਵੀ ਤੁਸੀਂ ਆ ਕੇ ਵੀ ਕਹੋਗੇ, ਮੈਂ ਜੇ ਤੁਸੀਂ ਮੈਨੂੰ ਹਜ਼ਾਰ ਬਰਡ ਮੰਗੋਗੇ, ਮੈਂ ਤੁਹਾਨੂੰ ਤਿੰਨ ਚਾਰ ਸੌ ਕਹੂੰਗਾ ਵੀ ਰੱਖ ਲਓ। ਮੈਂ ਸਲਾਹ ਗਲਤ ਨਹੀਂ ਦਿੰਦਾ ਕਦੇ ਵੀ ਤੁਸੀਂ। ਠੀਕ ਹੈ ਜੀ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ, Grewal poultry king YouTube channel 'ਤੇ ਤੁਹਾਡਾ ਸਵਾਗਤ ਹੈ ਜੀ। ਦੇਸੀ ਚੂਚੇ ਆਪਣੇ ਕੋਲੇ ਹਰ ਨਸਲ ਦੇ ਮਿਲ ਜਾਂਦੇ ਨੇ, ਦਸ ਦਿਨ ਤੋਂ ਲੈ ਕੇ ਵੀਹ ਦਿਨ, ਤੀਹ ਦਿਨ, ਚਾਲੀ ਦਿਨ, ਪੰਜਾਹ ਦਿਨ ਆਂਡੇ ਦੇਣ ਵਾਲੀਆਂ ਮੁਰਗੀਆਂ ਤੱਕ ਆਪਣੇ ਕੋਲੋਂ ਮਿਲਣਗੇ ਜੀ। ਅਤੇ ਬਰੀਡ ਇੱਕ ਨੰਬਰ ਮਿਲੂਗੀ ਸਾਡੇ ਕੋਲੋਂ। ਅਤੇ ਬਾਕੀ ਬੱਕਰੇ ਅਤੇ ਮੁਰਗੇ ਦਾ ਅਚਾਰ ਆਪਣੇ ਕੋਲੋਂ ਮਿਲਦਾ, ਬੁਕਿੰਗ ਕਰਵਾ ਸਕਦੇ ਹੋ ਤੁਸੀਂ। ਅਤੇ ਇੱਕ ਬੇਨਤੀ ਹੈ, ਜਿਨ੍ਹਾਂ ਨੇ ਚਿਕਸ ਰੱਖਣੇ ਨੇ ਜਾਂ ਕੁਛ ਵੀ ਸ਼ੁਰੂ ਕਰਨਾ, ਮੁਰਗੀਆਂ ਵੱਡੀਆਂ ਖਰੀਦਣੀਆਂ ਨੇ, ਉਹ ਉਹਨਾਂ ਨੇ ਕੀ ਕਰਨਾ ਜੀ, ਉਹ ਜ਼ਿਆਦਾ ਬਰਡ ਨਾ ਵੱਧ ਤੋਂ ਵੱਧ ਦੋ ਸੌ, ਤਿੰਨ ਸੌ, ਚਾਰ ਸੌ ਤੱਕ, ਪੰਜ ਸੌ ਤੱਕ ਰੱਖ ਲਓ। ਜਿਨ੍ਹਾਂ ਨੇ ਹਜ਼ਾਰ ਬਰਡ ਰੱਖਣ ਦੀ ਸੋਚਦੇ ਨੇ ਉਹ ਚਾਰ ਸੌ ਰੱਖੋ, ਤਿੰਨ ਸੌ ਰੱਖੋ। ਜਿਹੜੇ ਦੋ ਹਜ਼ਾਰ ਸੋਚਦੇ ਨੇ ਉਹ ਪੰਜ ਸੌ ਰੱਖੋ, ਜਿਹੜੇ ਪੰਜ ਸੌ ਕਹਿੰਦੇ ਨੇ ਉਹ ਦੋ ਸੌ ਰੱਖੋ। ਇਸ ਤਰ੍ਹਾਂ ਰੱਖੋ, ਇੱਕ ਸਾਲ 'ਚ ਤੁਹਾਡੀ ਟ੍ਰੇਨਿੰਗ ਹੋ ਜੂ। ਉਸ ਤੋਂ ਬਾਅਦ ਤੁਸੀਂ ਜਿੰਨੇ ਮਰਜ਼ੀ ਬਰਡ ਰੱਖ ਲਿਓ, ਪਰ ਕਿਸੇ ਗਲਤ ਅਨਸਰ ਦੇ ਹੱਥੇ ਨਾ ਚੜ੍ਹੋ। ਬਾਕੀ ਵੀਡੀਓ ਦੇ ਵਿੱਚ ਆਪਾਂ ਵਿਸਥਾਰ ਨਾਲ ਦੇਖਾਂਗੇ, ਆਪਾਂ ਖੁਰਾਕ ਪਾਉਂਦੇ ਵੀ, ਆਪਣਾ ਘਰ-ਬਾਰ ਵੀ ਸਾਰਾ ਤੁਹਾਨੂੰ ਦੇ ਦੇਖੋਗੇ। ਕਿਸੇ ਨੂੰ ਵੀ ਚਿਕਸ ਚਾਹੀਦੇ ਨੇ, ਵੱਡੀਆਂ ਮੁਰਗੀਆਂ ਚਾਹੀਦੀਆਂ ਨੇ, ਦੇਸੀ ਬੱਕਰੇ ਮੁਰਗੇ ਦਾ ਚੁੱਲ੍ਹੇ 'ਤੇ ਤਿਆਰ, ਸਰ੍ਹੋਂ ਦੇ ਤੇਲ 'ਚ ਤਿਆਰ ਕੀਤਾ ਹੋਇਆ ਅਚਾਰ ਚਾਹੀਦਾ, ਤਾਜ਼ਾ ਤਿਆਰ ਕਰਕੇ ਦਿੰਦੇ ਹਾਂ ਜੀ, ਨਾਲ ਦੀ ਨਾਲ ਔਡਰ 'ਤੇ।